ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਿੰਡ ਮਾਣੂਕੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਇੱਕ ਯੂਥ ਦੀ ਜਿਹੜੀ ਮੀਟਿੰਗ ਆ, ਉਹਨੂੰ ਅਟੈਂਡ ਕਰਨ ਲਈ ਸਾਰੇ ਪਹੁੰਚੇ ਆ। ਸਾਰਿਆਂ ਤੋਂ ਪਹਿਲਾਂ ਤਾਂ ਮੈਂ ਆਪ ਸਰਬੱਤ ਸੰਗਤਾਂ ਦਾ, ਨੌਜਵਾਨਾਂ ਦਾ, ਮਾਤਾਵਾਂ ਦਾ, ਬਜ਼ੁਰਗਾਂ ਦਾ ਇੱਥੇ ਪਹੁੰਚਣ ਤੇ ਜੀਓ ਆਇਆਂ ਆਖਦਾ, ਧੰਨਵਾਦ ਕਰਦਾ ਆ। ਜਿੰਨੇ ਵੀ ਸਾਡੇ ਆਲੇ ਦੁਆਲੇ ਦੇ ਪਿੰਡਾਂ ਦੇ ਪੰਚ, ਸਰਪੰਚ, ਪਾਰਟੀ ਦੇ ਬਲਾਕ ਪ੍ਰਧਾਨ, ਕੋਆਰਡੀਨੇਟਰ, ਜਿੰਨੇ ਵੀ ਸਾਡੇ ਨੌਜਵਾਨ ਜੋ ਲੰਬੇ ਸਮੇਂ ਤੋਂ ਪਾਰਟੀ ਦੀ ਰੀੜ੍ਹ ਦੀ ਹੱਡੀ ਬਣ ਕੇ ਆਮ ਆਦਮੀ ਪਾਰਟੀ ਨੂੰ ਮਜ਼ਬੂਤ ਕਰਨ ਲਈ ਤਤਪਰ ਰਹੇ ਤੇ ਹਨ, ਉਹਨਾਂ ਸਾਰਿਆਂ ਦਾ ਤਹਿ ਦਿਲੋਂ ਮੈਂ ਧੰਨਵਾਦ ਕਰਦਾ। ਸੋ ਅੱਜ ਸਾਡੇ ਦਰਮਿਆਨ ਸਾਡੇ ਮਾਲਵੇ ਦੇ ਪ੍ਰਧਾਨ ਜਿਹੜੇ ਨੇ ਵੀਰ ਪਰਮਿੰਦਰ ਸਿੰਘ ਜੀ, ਯੂਥ ਦੇ ਪ੍ਰਧਾਨ, ਇਹ ਸਾਡੇ ਵਿੱਚ ਪਹੁੰਚੇ ਆ ਤੇ ਵੀਰ ਜਸਪਿੰਦਰ ਜੀ ਜੋ ਸਾਡੇ ਜ਼ਿਲ੍ਹਾ ਪ੍ਰੈਜ਼ੀਡੈਂਟ ਨੇ, ਉਹ ਸੁਖਵਿੰਦਰ, ਵੀਰ ਸੁਖਵਿੰਦਰ ਜੀ, ਉਹ ਸਾਡੇ ਵਿੱਚ ਪਹੁੰਚੇ ਆ। ਅੱਜ ਸਾਡੇ ਨਾਲ ਯੂਥ ਦੇ ਨਾਲ ਮਿਲਣੀ ਕਰਨ ਲਈ ਉਹ ਪਹੁੰਚੇ ਆ। ਮੈਂ ਉਹਨਾਂ ਨੂੰ ਮਾਣੂਕੇ ਨਗਰ ਵਿੱਚ ਪਹੁੰਚਣ ਤੇ ਜੀਓ ਆਇਆਂ ਆਖਦਾ ਤੇ ਮੇਰੇ ਛੋਟੇ ਵੀਰ ਜੇਪੀ ਸਿੰਘ ਇਹ ਵੀ ਪਹੁੰਚੇ ਆ, ਇਹਨਾਂ ਨੂੰ ਵੀ ਜੀਓ ਆਇਆਂ ਆਖਦੇ ਆ। ਪਿਛਲੇ ਸਮੇਂ ਦੇ ਦੌਰਾਨ ਜੋ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਹੋਈਆਂ, ਜਿਨ੍ਹਾਂ ਦੇ ਵਿੱਚ ਮਾਣੂਕੇ ਦੀ ਸੰਗਤ ਨੇ, ਮਾਣੂਕੇ ਦੇ ਲੋਕਾਂ ਨੇ ਬਹੁਤ ਵੱਡੀ ਲੀਡ ਸਾਡੇ ਵੀਰ ਪਰਮਿੰਦਰ ਸਿੰਘ ਭਾਂਬੜ ਨੂੰ ਬੜੀ ਵੱਡੀ ਲੀਡ ਦਿੱਤੀ ਤੇ ਦਾਸ ਨੂੰ ਵੀ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚੋਂ ਆਪ ਜੀ ਨੇ ਬੜਾ ਵੱਡਾ ਮਾਣ ਬਖਸ਼ਿਆ ਆ, ਜਿਹਦੇ ਲਈ ਮੈਂ ਤਹਿ ਦਿਲੋਂ ਆਪ ਜੀ ਦਾ ਸ਼ੁਕਰਗੁਜ਼ਾਰ ਹਾਂ। ਵੀਰ ਪਰਮਿੰਦਰ ਜੀ ਆਪ ਜੀ ਦੇ ਸ਼ੁਕਰਗੁਜ਼ਾਰ ਨੇ। ਵੇਖੋ, ਪਾਰਟੀ Punjab ਦੇ ਵਿੱਚ 2014 ਦੇ ਵਿੱਚ ਆਈ, ਆਮ ਵਲੰਟੀਅਰਾਂ ਨੇ, ਆਮ ਘਰਾਂ ਦੇ ਬੱਚਿਆਂ ਨੇ ਉੱਠ ਕੇ ਇਸ ਪਾਰਟੀ ਨੂੰ ਆਪਣਾ ਮੋਢਾ ਦਿੱਤਾ, ਆਪਣੇ ਮੋਢੇ ਤੇ ਚੁੱਕ ਕੇ ਇਸ ਪਾਰਟੀ ਨੂੰ ਫਰਸ਼ ਤੋਂ ਅਰਸ਼ ਤੱਕ ਲੈ ਕੇ ਗਏ। ਅੱਜ ਆਪਾਂ ਸਰਕਾਰ ਦੇ ਵਿੱਚ ਆ, ਭਾਵੇਂ ਕਿ 2014 17 ਦੀਆਂ ਜਿਹੜੀਆਂ ਚੋਣਾਂ ਸਨ ਪਹਿਲਾਂ, ਉਦੋਂ ਸੈਲਾਬ ਬਹੁਤ ਦਿਸਦੇ ਸਨ, ਪਰ ਰਿਜ਼ਲਟ ਕੁਝ ਉਹਦੇ ਸਾਨੂੰ ਹੋਰ ਨਜ਼ਰ ਆਏ। ਜਿਹੜੀਆਂ 2022 ਦੀਆਂ ਚੋਣਾਂ ਹੋਈਆਂ, ਉਹਦੇ ਵਿੱਚ ਇਦਾਂ ਦੇ ਸੈਲਾਬ ਤਾਂ ਨਹੀਂ ਨਜ਼ਰ ਆਏ, ਪਰ ਲੋਕਾਂ ਦੇ ਅੰਦਰ ਜਿਹੜਾ ਪਾਰਟੀ ਲਈ ਸੈਲਾਬ ਬਣਿਆ ਹੋਇਆ ਸੀ, ਉਹ ਵੋਟਾਂ ਦੇ ਰੂਪ ਵਿੱਚ ਪ੍ਰਗਟ ਹੋਇਆ ਤੇ 92 ਐਮਐਲਏ ਜਿੱਤ ਕੇ ਆਪਾਂ ਪਾਰਟੀ ਦੀ ਝੋਲੀ ਦੇ ਵਿੱਚ ਪਾਏ।
92 ਹੀ ਨਹੀਂ, ਉਸ ਤੋਂ ਬਾਅਦ ਜਿੰਨੀਆਂ ਵੀ ਜਿਮਨੀ ਚੋਣਾਂ ਹੋਈਆਂ, ਬਰਨਾਲੇ ਦੀ ਇੱਕ ਜਿਮਨੀ ਚੋਣ ਆਪਾਂ ਹਾਰੇ ਆ, ਬਾਕੀ ਦੀਆਂ ਸਾਰੀਆਂ ਜਿਮਨੀ ਚੋਣਾਂ 'ਚ ਵੀ ਆਪਾਂ ਜਿੱਤ ਹਾਸਲ ਕੀਤੀ ਆ। ਉਹ ਇਸ ਗੱਲ ਦੀ ਗਵਾਹ ਆ ਕਿ ਅਸੀਂ Punjab ਦੇ ਵਿੱਚ ਪਾਰਟੀ ਨੇ ਬਹੁਤ ਸੋਹਣਾ ਕੰਮ ਕੀਤਾ। ਜਿੱਥੇ ਕਿਸਾਨੀ, ਅੱਜ ਪੇਂਡੂ ਖੇਤਰ ਨਾਲ ਆਪਾਂ ਜੁੜੇ ਹੋਏ ਸਾਰੇ ਲੋਕ ਆ, ਸਾਡੀਆਂ ਟੇਲਾਂ ਤੱਕ ਪਾਣੀ ਪਹੁੰਚਾਉਣ ਦੀ ਗੱਲ ਮੁੱਖ ਮੰਤਰੀ ਸਾਹਿਬ ਨੇ ਕੀਤੀ ਤੇ ਤੁਸੀਂ ਦੇਖ ਵੀ ਸਕਦੇ ਹੋ ਜਿੰਨੀਆਂ ਨਹਿਰਾਂ, ਜਿੰਨੇ ਖਾਲੇ ਅੱਜ ਦੁਬਾਰਾ ਬਣ ਰਹੇ ਆ, ਜੇ ਕੋਈ ਉਹਨਾਂ ਵੱਲ ਝਾਕਿਆ ਤਾਂ ਉਹ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਆਮ ਆਦਮੀ ਪਾਰਟੀ ਆ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਿਨ੍ਹਾਂ ਨੇ ਆਮ ਲੋਕਾਂ ਨੂੰ ਕਿੰਨੀਆਂ ਹੀ ਸਹੂਲਤਾਂ। ਜ਼ਿਮੀਂਦਾਰ ਨੂੰ ਕੀ ਚਾਹੀਦਾ? ਅੱਗੇ ਰਾਤ ਨੂੰ ਜਾਂਦੇ ਸੀ ਤੇ ਪਾਣੀ ਵੀ ਪੂਰਾ ਨਹੀਂ ਹੁੰਦਾ ਸੀ, ਜਨਰੇਟਰ ਚਲਾ ਕੇ ਕੱਦੂ ਵੀ ਆਪਾਂ ਕਰਦੇ ਰਹੇ ਆ। ਹੁਣ ਇਹ ਪਿਛਲੇ 4 ਸਾਲਾਂ ਤੋਂ ਆਪਾਂ ਜਨਰੇਟਰ ਵੀ ਵੇਚਤੇ ਆ ਕਈਆਂ ਨੇ, ਤਾਂ ਲਾਈਟ ਵੀ ਨਹੀਂ ਜਾਂਦੀ ਤੇ ਬਿੱਲ ਵੀ ਨਹੀਂ ਦੇਣਾ ਪੈਂਦਾ। ਇਹ ਸਭ ਤੋਂ ਵੱਡੀ ਪ੍ਰਾਪਤੀ ਆ ਕਿ ਸਾਨੂੰ ਜਿਹੜੀ ਬਿਜਲੀ ਦੀ ਬੜੀ ਵੱਡੀ ਸੁੱਖ ਸਹੂਲਤ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦਿੱਤੀ ਆ। ਹੋਰ ਵੀ ਅਨੇਕਾਂ ਜਿਹੜੇ ਕਾਰਜ ਆ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਉਹ ਕਰ ਰਹੀ ਆ। ਯੁੱਧ ਨਸ਼ਿਆਂ ਵਿਰੁੱਧ, ਉਹਦੇ ਵਿੱਚ ਮੈਂ ਵੀ ਬਲਾਕ ਕੋਆਰਡੀਨੇਟਰ ਆ। ਇੱਕ ਅਲੱਗ ਤੋਂ ਮੁੱਖ ਮੰਤਰੀ ਸਾਹਿਬ ਨੇ ਪੈਨਲ ਬਣਾਇਆ, ਇੱਕ ਟੀਮ ਬਣਾਈ ਯੁੱਧ ਨਸ਼ਿਆਂ ਵਿਰੁੱਧ, ਤਾਂ ਕਿ ਜਿਹੜੇ ਪਿੰਡਾਂ ਦੇ ਵਿੱਚ 2007 ਤੋਂ ਲੈ ਕੇ ਸਾਡੇ Punjab ਦੀ ਜਵਾਨੀ ਨੂੰ ਗਾਲਣ ਲਈ, ਬਰਬਾਦ ਕਰਨ ਲਈ ਇੱਕ ਟੇਢੇ ਢੰਗ ਦੀ ਚਾਲ ਜਿਹੜੀ ਸੀ ਉਹ ਚੱਲੀ ਗਈ ਕਿ ਨਸ਼ਿਆਂ ਦੇ ਸੌਦਾਗਰਾਂ ਨੇ ਇਥੋਂ ਦੇ ਉਸ ਸਮੇਂ ਦੀਆਂ ਸਰਕਾਰਾਂ ਦੇ ਲੀਡਰ ਜਿਹੜੇ ਅੱਜ ਜੇਲ੍ਹਾਂ ਵਿੱਚ ਵੀ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਯਤਨਾਂ ਸਦਕਾ ਜੇਲ੍ਹਾਂ ਵਿੱਚ ਨੇ, ਉਹਨਾਂ ਕਰਕੇ Punjab ਦੀ ਜਵਾਨੀ ਦਾ ਘਾਣ ਹੋਇਆ, Punjab ਦੀ ਜਵਾਨੀ ਗਲਤ ਰਾਹ ਤੇ ਪਈ। ਉਹਨਾਂ ਨੇ ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ ਇਹਨਾਂ ਦੇ ਗਰੁੱਪ ਬਣਾ ਕੇ ਆਪਸ ਵਿੱਚ ਲੜਾਉਣ ਦੀ ਨੌਜਵਾਨਾਂ ਨੂੰ ਜਿਹੜੀ ਬਹੁਤ ਵੱਡੀ ਕੋਸ਼ਿਸ਼ ਕੀਤੀ ਤੇ ਜਿਹਦਾ ਨਤੀਜਾ ਗੈਂਗਵਾਰਾਂ Punjab ਦੇ ਵਿੱਚ ਹੋਣੀਆਂ ਆਰੰਭ ਹੋਈਆਂ, ਵੱਡੇ ਵੱਡੇ ਗੈਂਗ ਬਣ ਗਏ ਤੇ ਉਹਨਾਂ ਨੂੰ ਜੇ ਨੱਥ ਪੈ ਰਹੀ ਆ। ਅੱਜ ਜਿਹੜਾ ਹਾਲਾਤ ਆ ਉਹ ਮੁੱਖ ਮੰਤਰੀ ਸਾਹਿਬ ਨੇ ਇਹੋ ਜਿਹੀ ਕੋਈ ਵੀ ਜਿਹੜੀ ਗਤੀਵਿਧੀ ਆ ਉਹ Punjab ਦੇ ਵਿੱਚ ਸਿੱਧਾ ਚੇਤਾਵਨੀ ਦੇ ਦਿੱਤੀ ਆ ਵੀ ਗੈਂਗਸਟਰ ਜਾਂ ਤੇ Punjab ਛੱਡ ਕੇ ਚਲੇ ਜਾਣ, ਨਹੀਂ ਐਵੇਂ ਆਪਣਾ ਜਿਹੜਾ ਇਹ ਕੰਮ ਆ ਉਹ ਬੰਦ ਕਰ ਲੈਣ। ਸੋ ਜਿਹੜੀ ਨੀਅਤ ਆ ਪਾਰਟੀ ਦੀ ਉਹ ਬੜੀ ਸਾਫ਼ ਸੁਥਰੀ ਆ। ਆਪਾਂ ਬਾਕੀ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ, ਆਪਾਂ ਸਾਫ਼ ਸੁਥਰੇ ਆ, ਜੇ ਤੁਸੀਂ ਸਾਫ਼ ਸੁਥਰੇ ਹੋ, ਅਸੀਂ ਸਾਰੇ ਸਾਫ਼ ਸੁਥਰੇ ਹੋਵਾਂਗੇ ਤੇ ਇੱਕ ਚੰਗੇ ਸਾਫ਼ ਸੁਥਰੇ ਸਮਾਜ ਦੀ ਸਿਰਜਣਾ ਕਰਨ ਦੇ ਵਿੱਚ ਅਸੀਂ ਆਪਣਾ ਯੋਗਦਾਨ ਵੱਡੇ ਪੱਧਰ ਤੇ ਪਾ ਸਕਦੇ ਹਾਂ। ਪਾਰਟੀਆਂ ਆਉਂਦੀਆਂ ਜਾਂਦੀਆਂ ਨੇ, ਪਰ ਪਾਰਟੀਆਂ ਦੇ ਵਿੱਚ ਚੰਗੇ ਬੰਦੇ ਪਾਰਟੀ ਦਾ ਅਕਸ ਚੰਗਾ ਬਣਾ ਲੈਂਦੇ ਆ ਤੇ ਮਾੜੇ ਬੰਦੇ ਪਾਰਟੀ ਦਾ ਅਕਸ ਮਾੜਾ ਬਣਾ ਦਿੰਦੇ ਆ। ਸੋ ਸਾਨੂੰ ਜ਼ਰੂਰੀ ਆ, ਕੋਈ ਪਾਰਟੀ ਨਹੀਂ ਵੱਡੀ ਹੁੰਦੀ, ਇੱਕ ਇਨਸਾਨ, ਚੰਗਾ ਇਨਸਾਨ ਜਦੋਂ ਚੰਗੀ ਪਾਰਟੀ ਵਿੱਚ ਜਾਂਦਾ ਹੈ, ਉਹ ਸੋਨੇ ਤੇ ਸੁਹਾਗੇ ਵਾਲੀ ਗੱਲ ਬਣ ਜਾਂਦੀ ਹੈ। ਉੱਥੇ ਪਾਰਟੀ ਵੀ ਮਜ਼ਬੂਤ ਹੁੰਦੀ ਆ ਤੇ ਲੋਕਾਂ ਦੇ ਵਿੱਚ ਇੱਕ ਚੰਗੀ ਸੋਚ ਦੇ ਲੋਕਾਂ ਦਾ ਜਿਹੜਾ ਆ ਉਹ ਗ੍ਰਾਫ ਵੀ ਉੱਚਾ ਉੱਠਦਾ। ਨਹੀਂ ਤਾਂ ਮੈਂ ਜਦੋਂ ਇਹ ਚੋਣ ਲੜੀ ਆ ਜ਼ਿਲ੍ਹਾ ਪ੍ਰੀਸ਼ਦ ਦੀ, ਬਹੁਤੇ ਲੋਕਾਂ ਨੇ ਕਿਹਾ ਤੁਸੀਂ ਗੁਰਮਤਿ ਪ੍ਰਚਾਰਕ ਹੋ, ਤੁਸੀਂ ਵੈਸੇ ਹੀ ਸੰਗਤ ਨੂੰ ਗੁਰਮਤਿ ਨਾਲ ਜੋੜ ਰਹੇ ਹੋ, ਤੁਸੀਂ ਇਸ ਲਾਈਨ ਵਿੱਚ ਕੀ ਆਉਣਾ ਸੀ, ਰਾਜਨੀਤੀ ਬਹੁਤ ਗੰਦੀ ਆ। ਪਰ ਮੇਰੀ ਇੱਕ ਸੋਚ ਆ, ਮੈਂ ਇੱਕ ਆਪਣੇ ਅੰਦਰ ਇੱਕ ਜਲਵਾ ਲੈ ਕੇ ਚੱਲਦਾ, ਇੱਕ ਜਜ਼ਬਾਤ ਲੈ ਕੇ ਚੱਲਦਾ। ਜੇ ਸਾਰੇ ਲੋਕ ਐਵੇਂ ਸੋਚਣ ਲੱਗ ਗਏ ਵੀ ਰਾਜਨੀਤੀ ਤਾਂ ਗੰਦੇ ਬੰਦਿਆਂ ਦੀ ਆ, ਤੇ ਫਿਰ ਅਸੀਂ ਚੁਣ ਕੇ ਆਪਣਾ ਲੀਡਰ 5 ਸਾਲ ਨੂੰ ਗਾਲਾਂ ਕਿਉਂ ਕੱਢਦੇ ਆ? ਜੇ ਆਪਾਂ ਚੋਣ ਹੀ ਗੰਦਿਆਂ ਦੀ ਕਰਨੀ ਆ ਤਾਂ ਫਿਰ ਸਿਸਟਮ ਵੀ ਗੰਦਾ ਹੀ ਹੋਊਗਾ, ਸਾਰਾ ਪਸਾਰਾ ਵੀ ਗੰਦਿਆਂ ਦਾ ਹੀ ਹੋਊਗਾ। ਜੇ ਅਸੀਂ ਚੋਣ ਚੰਗੇ ਲੋਕਾਂ ਦੀ ਕਰਨ ਲੱਗ ਪਏ ਤੇ ਉਹ ਦਿਨ ਦੂਰ ਨਹੀਂ ਹੋਊਗਾ ਜਿਸ ਦਿਨ ਇੱਕ ਚੰਗੀ ਸਮਾਜ ਦੀ ਸਿਰਜਣਾ, ਚੰਗੇ Punjab ਦੀ ਸਿਰਜਣਾ, ਰੰਗਲੇ Punjab ਦੀ ਸਿਰਜਣਾ ਅਸੀਂ ਆਪਣੇ ਪੈਰਾਂ ਤੇ ਖੜ ਕੇ ਕਰ ਸਕਦੇ ਹਾਂ। ਸਾਡੇ ਯਤਨ ਹੋਣੇ ਚਾਹੀਦੇ ਆ। ਸਾਡੇ ਕੋਲੇ ਐਫਰਟ ਬਹੁਤ ਨੇ, ਸਾਡੇ ਕੋਲੇ ਪਾਰਟੀ ਦੀਆਂ ਸਹੂਲਤਾਂ ਬਹੁਤ ਨੇ ਜਿਹੜੀਆਂ ਲੋਕਾਂ ਤੱਕ ਲੈ ਕੇ ਜਾਈਏ। ਅਗਲੇ ਨਿੱਕਾ ਨਿੱਕਾ ਕੰਮ ਸੀ ਕਰਦੇ, ਉਹ ਉਹਨੂੰ ਵੱਡਾ ਕਰਕੇ ਗਿਣਾਉਂਦੇ ਸਨ। ਸਾਡੇ ਘਾਟਾਂ ਬਹੁਤ ਰਹੀਆਂ ਸਾਡੇ ਵਿੱਚੋਂ। ਅਸੀਂ ਆਪਣੀ ਪਾਰਟੀ ਦੇ ਜਿਹੜੇ ਕੰਮ ਆ, ਵੇਖੋ ਪਾਰਟੀ ਨੇ ਨੌਕਰੀਆਂ ਦਿੱਤੀਆਂ। ਮੇਰੇ ਪਿੰਡ ਵਿੱਚ ਇੱਕ ਅਕਾਲੀ ਸਰਪੰਚ ਦੇ ਬੱਚੇ ਨੂੰ ਸਰਕਾਰੀ ਨੌਕਰੀ ਮਿਲੀ, ਤੇ ਇਹ ਵੱਡੀ ਮਿਸਾਲ ਆ ਵੀ ਬਿਨਾਂ ਵਿਤਕਰੇਬਾਜ਼ੀ ਤੋਂ, ਬਿਨਾਂ ਸਿਫਾਰਸ਼ ਤੋਂ ਜੋ ਯੋਗ ਦੇਖਿਆ ਗਿਆ ਉਹਨੂੰ ਨੌਕਰੀਆਂ ਮਿਲੀਆਂ। 53,000 ਦੇ ਨਜ਼ਦੀਕ ਸਾਡੀ ਸਰਕਾਰ ਨੇ ਬੱਚਿਆਂ ਨੂੰ ਰੁਜ਼ਗਾਰ ਦਿੱਤਾ, ਸਰਕਾਰੀ ਨੌਕਰੀਆਂ ਦਿੱਤੀਆਂ। ਨਹੀਂ ਤੇ ਇੰਨੀਆਂ ਪਹਿਲੇ, ਉਹ ਵੀ ਪਹਿਲੇ ਸਾਲਾਂ ਦੇ ਵਿੱਚ ਹੀ ਸ਼ੁਰੂ ਕਰ ਦਿੱਤੀਆਂ। ਫਿਰ ਕਿੰਨੀਆਂ ਹੋਰ ਸਾਡੀਆਂ ਸਹੂਲਤਾਂ ਨੇ। ਸੋ ਸਾਰੀਆਂ ਆਪਾਂ ਨੂੰ ਪਤਾ ਨੇ ਵੀ ਪਾਰਟੀ ਕਿੰਨਾ ਸਾਡੇ ਲਈ ਯਤਨ ਕਰ ਰਹੀ ਆ, ਸਾਡੇ ਲੋਕਾਂ ਲਈ ਯਤਨ ਕਰ ਰਹੀ ਆ ਕਿ ਅਸੀਂ ਰੰਗਲਾ Punjab ਇਹਨੂੰ ਬਣਾ ਸਕੀਏ। ਜਿਹੜੀ ਸਾਡੀ ਜਵਾਨੀ ਕਿਤੇ ਗਲਤ ਰਾਹ ਪੈ ਚੁੱਕੀ ਆ, ਉਹਨਾਂ ਨੂੰ ਅਸੀਂ ਸਮਝਾ ਸਕੀਏ। ਅਸੀਂ ਇੱਕ ਅਲੱਗ ਤੋਂ ਇੱਕ ਮੁੱਖ ਮੰਤਰੀ ਸਾਹਿਬ ਨੇ ਯੁੱਧ ਨਸ਼ਿਆਂ ਵਿਰੁੱਧ ਟੀਮ ਬਣਾਈ ਆ, ਜਿਹੜੀ ਆਪਣਾ ਅਲੱਗ ਤੋਂ ਵਰਕ ਕਰਦੀ ਆ, ਵੀ ਕਿਉਂਕਿ ਕਿਤੇ ਨਾ ਕਿਤੇ ਇਹ ਵੀ ਗੱਲਾਂ ਆ ਜਾਂਦੀਆਂ ਸੀ ਵੀ ਪੁਲਿਸ ਨਸ਼ਿਆਂ ਵਾਲਿਆਂ ਨਾਲ ਰਲੀ ਆ, ਉਹਨਾਂ ਤੋਂ ਪੈਸੇ ਲੈ ਕੇ ਛੱਡ ਦਿੰਦੀ ਆ। ਉਹਦੀ ਨਿਗਰਾਨ ਲਈ ਇੱਕ ਯੁੱਧ ਨਸ਼ਿਆਂ ਵਿਰੁੱਧ ਮੁੱਖ ਮੰਤਰੀ ਸਾਹਿਬ ਨੇ ਟੀਮ ਬਣਾਈ। ਕਈ ਟੀਮਾਂ ਵੱਖ-ਵੱਖ ਪੈਨਲ ਤੋਂ ਕੰਮ ਕਰ ਰਹੀਆਂ ਨੇ। ਤੇ ਕਈ ਲੋਕ ਇਹ ਕਹਿ ਦਿੰਦੇ ਆ ਵੀ ਨਸ਼ਾ, ਜਦੋਂ ਮੈਂ ਇਸ ਚੋਣ ਵਿੱਚ ਆਇਆ ਤੇ ਅਕਾਲੀ ਦਲ ਦੇ ਕੁਝ ਬੰਦੇ ਜਿਹੜੇ ਇੱਥੇ ਦੇ ਆਗੂ ਨੇ ਆਪਣੇ ਹਲਕੇ ਦੇ, ਉਹ ਕਹਿੰਦੇ ਸਨ ਵੀ ਜੇ ਨਸ਼ਾ ਉਹ ਮੰਨ ਰਹੇ ਆ ਵੀ ਚੱਲ ਰਿਹਾ, ਤੇ ਫਿਰ ਉਹ ਉਸ ਪਾਰਟੀ ਵੱਲੋਂ ਚੋਣ ਕਿਉਂ ਲੜ ਰਹੇ ਆ? ਇਹੋ ਜਿਹੀਆਂ ਗੱਲਾਂ ਵੀ ਸਾਡੇ ਸਾਹਮਣੇ ਆਈਆਂ। ਪਰ ਮੈਂ ਕਹਿੰਦਾ ਅਸੀਂ ਇਮਾਨਦਾਰੀ ਨਾਲ ਇਹ ਮੰਨਦੇ ਆ ਵੀ ਤੁਹਾਡੀਆਂ ਸਰਕਾਰਾਂ ਵੇਲੇ Punjab ਦੀ ਧਰਤੀ ਤੇ ਨਸ਼ਾ ਆਇਆ, ਇਹ ਗੰਦਗੀ ਆਈ, ਤੇ ਇਸ ਗੰਦਗੀ ਨੂੰ ਸਾਫ਼ ਕਰਨ ਦੇ ਵਿੱਚ ਅਸੀਂ ਆਪਣਾ ਯੋਗਦਾਨ ਪਾ ਰਹੇ ਹਾਂ, ਅਸੀਂ ਆਪਣੇ ਯਤਨ ਕਰ ਰਹੇ ਹਾਂ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿੰਨੀ ਜਲਦੀ ਤੋਂ ਜਲਦੀ ਹੋ ਸਕੇ ਇਸ ਨਸ਼ਿਆਂ ਦੇ ਜਿਹੜੀ ਕਲੰਕ ਆ ਸਾਡੇ Punjab ਦੇ ਨੌਜਵਾਨੀ ਦੇ ਮੱਥੇ ਤੇ ਲੱਗਾ, ਇਹਨੂੰ ਧੋ ਦਈਏ, ਇਹਨੂੰ ਲਾਹ ਦਈਏ, ਨੌਜਵਾਨਾਂ ਨੂੰ ਚੰਗੀ ਪ੍ਰੇਰਣਾ ਦੇ ਕੇ ਇੱਕ ਚੰਗੇ ਰਾਹ ਤੇ ਤੋਰੀਏ। ਸਾਰੀਆਂ ਸੰਗਤਾਂ ਦਾ ਧੰਨਵਾਦ ਹੈ ਜਿੰਨੇ ਵੀ ਪਹੁੰਚੇ ਹੋ। ਹੁਣ ਮੈਂ ਬੇਨਤੀ ਕਰਾਂਗਾ ਸਾਡੇ ਜੇਪੀ ਵੀਰ ਜੀ, ਉਹ ਤੁਹਾਡੇ ਨਾਲ ਕੁਝ ਵਿਚਾਰ ਸਾਂਝੇ ਕਰਨਗੇ ਪਾਰਟੀ ਪ੍ਰਤੀ। ਜੇਪੀ ਵੀਰ ਜੀ ਐਮਐਲਏ ਸਾਹਿਬ ਦੇ ਲੜਕੇ, ਤੁਹਾਡੇ ਭਾਈ ਭਾਣਜੇ ਦੋਹਤੇ ਆ, ਤੋਂ ਇਹਨਾਂ ਨਾਲ ਆਪਾਂ ਹੁਣ ਅਗਲੀ ਗੱਲਬਾਤ ਆ ਜਿਹੜੀ ਉਹ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਾ ਆਉਂਦੇ ਆਉਂਦੇ ਮੈਂ ਬਾਈ ਨਾਲ ਗੱਲ ਕਰਦਾ ਸੀ ਕਿ ਆਪਾਂ ਅੱਜ ਮਾਣੂਕੇ ਜਾਣਾ, ਤੇ ਬਾਈ ਕਹਿੰਦਾ ਕਿ ਮੇਰੇ ਵੀ ਨਾਨਕੇ ਮਾਣੂਕੇ ਦੇ ਹੀ ਸੀ। ਮੈਂ ਕਿਹਾ ਬਾਈ ਇਹਦਾ ਪਿੰਡ ਹੀ ਐਸਾ ਜਿਹੜਾ ਇਸ ਪਿੰਡ ਨੂੰ ਆਪਦਾ ਮੰਨਦਾ, ਇਹ ਪਿੰਡ ਵੀ ਉਹਨੂੰ ਆਪਦਾ ਮੰਨ ਲੈਂਦਾ। ਇੱਥੇ ਪਹੁੰਚੇ ਸਾਰੇ ਸਰਪੰਚ ਸਾਹਿਬਾਨ, ਸਾਰੇ ਮੈਂਬਰ ਤੇ ਸਾਰੇ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਅੱਜ ਇਸ ਮੀਟਿੰਗ ਤੇ ਆਏ ਨੇ। ਅੱਜ ਇਸ ਮੀਟਿੰਗ ਦਾ ਵਿਸ਼ਾ ਆਪਣਾ ਇੱਕ ਖਾਸ ਵਿਸ਼ਾ ਜੋ ਹੈ ਯੂਥ। ਆਪਣੇ ਵਿੱਚ ਬਾਈ ਪਰਮਿੰਦਰ, ਬਾਈ ਸੁਖਮਿੰਦਰ ਬੈਠੇ ਨੇ। ਇਹਨਾਂ ਦਾ ਆਉਣ ਦਾ ਇੱਕ ਵਿਸ਼ਾ ਸੀਗਾ ਕਿ ਯੂਥ ਦੇ ਰਿਲੇਟਡ ਜੋ ਵੀ ਦਿੱਕਤਾਂ ਆ ਰਹੀਆਂ ਨੇ ਜਾਂ ਜੋ ਵੀ ਆਪਾਂ ਪ੍ਰਚਾਰ ਕਰਨਾ ਹੈ, ਆਪਾਂ ਇੱਕ ਮੀਟਿੰਗ ਰੱਖੀਏ ਪਿੰਡਾਂ 'ਚ ਤਾਂ ਕਿ ਯੂਥ ਦੀਆਂ ਸਮੱਸਿਆਵਾਂ ਆਪਾਂ ਸੁਣੀਏ ਤੇ ਆਪਾਂ ਉਹਦਾ ਹੱਲ ਕੱਢੀਏ। ਅੱਜ ਦੇ ਟਾਈਮ 'ਚ ਯੂਥ ਨੂੰ ਹੋਰ ਕੁਝ ਨਹੀਂ ਚਾਹੀਦਾ ਇਲਾਵਾ ਗਰਾਊਂਡਾਂ ਦੇ, ਇਲਾਵਾ ਨੌਕਰੀ ਦੇ, ਤੇ ਜਿਹੜੇ ਬੱਚੇ ਛੋਟੇ ਛੋਟੇ ਨੇ ਉਹਨਾਂ ਨੂੰ ਇਲਾਵਾ ਪੜ੍ਹਾਈ ਦੇ ਹੋਰ ਕੁਝ ਨਹੀਂ ਚਾਹੀਦਾ। ਤੇ ਮਾਨ ਸਾਹਿਬ ਦੀ ਸਰਕਾਰ ਹੈ, ਐਮਐਲਏ ਸਾਹਿਬ ਦੇ ਯਤਨ ਹੈ ਜਿਹੜੇ ਜ਼ੋਰ ਲਾ ਕੇ ਪਿੰਡਾਂ 'ਚ ਕੰਮ ਕਰ ਰਹੇ ਨੇ। ਮਾਣੂਕੇ 'ਚ ਵੀ ਕੰਮ ਕੀਤਾ, ਸਾਰੇ ਹਲਕੇ 'ਚ ਕੰਮ ਕੀਤਾ ਤੇ ਐਂ ਕੰਮ ਕਰਦੇ ਰਵਾਂਗੇ। ਇੱਕ ਐਮਐਲਏ ਸਾਹਿਬ ਨੇ ਇੱਕ ਪੋਰਟਲ ਬਣਾਇਆ, ਪੋਰਟਲ ਦੇ ਵਿੱਚ ਇੱਕ ਰਜਿਸਟ੍ਰੇਸ਼ਨ ਫਾਰਮ ਬਣਾਇਆ ਵਾ, ਜਿੱਥੇ ਵੀ ਸਰਕਾਰ ਵੱਲੋਂ ਕੋਈ ਵੀ ਇੰਪਲੋਇਮੈਂਟ ਸਕੀਮ ਆਉਂਦੀ ਹੈ ਤੁਸੀਂ ਉਹਦੇ ਵਿੱਚ ਰਜਿਸਟਰ ਕਰੋ, ਤੁਹਾਨੂੰ ਐਮਐਲਏ ਸਾਹਿਬ ਦੀ ਟੀਮ ਕੰਟੈਕਟ ਕਰੇਗੀ ਤੇ ਆਪਾਂ ਸਾਰਿਆਂ ਨੂੰ ਨੌਕਰੀ ਲਵਾਉਣੀ ਹੈ, ਕੋਈ ਵੀ ਬੇਰੁਜ਼ਗਾਰ ਨਹੀਂ ਰਹਿਣ ਦੇਣਾ। ਨਸ਼ਿਆਂ ਦੀ ਗੱਲ ਹੈ, ਨਸ਼ੇ ਵਾਲਿਆਂ ਦੇ ਨਾਮ ਦਿਓ, ਨਸ਼ੇ ਵਾਲੇ ਫੜਵਾਈਏ, ਅੰਦਰ ਸਿੱਟੀਏ। ਆਪਾਂ ਨੂੰ ਨਸ਼ੇ ਵਾਲਿਆਂ ਦੀ ਪਿੰਡਾਂ 'ਚ ਕੋਈ ਲੋੜ ਨਹੀਂ, ਆਪਾਂ ਨੂੰ ਇਹ ਗੰਦਗੀ ਬਿਲਕੁਲ ਨਹੀਂ ਚਾਹੀਦੀ। ਆਪਾਂ ਆਪਣਾ ਪਿੰਡ ਸਾਫ਼ ਰੱਖਾਂਗੇ, ਆਪਣੇ ਘਰ ਸਾਫ਼ ਰੱਖਾਂਗੇ ਤਾਂ ਹੀ Punjab ਦੀ ਤਰੱਕੀ ਹੋਊਗੀ, ਕਿਉਂਕਿ ਇਹ Punjab ਦੇ ਪਿੰਡ ਨੇ ਤੇ ਪਿੰਡ ਵੀ Punjab ਦੇ ਨੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਬਾਈ ਪਰਮਿੰਦਰ ਗੱਲ ਕਰਨਗੇ ਜੋ ਤੁਹਾਨੂੰ ਅੱਗੇ ਦੀ ਗੱਲ ਸਮਝਾਉਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਇੱਥੇ ਆਏ ਹੋਏ ਮੇਰੇ ਸਤਿਕਾਰਯੋਗ ਬਜ਼ੁਰਗ, ਮਾਤਾਵਾਂ, ਮੇਰੀਆਂ ਭੈਣਾਂ ਤੇ ਮੇਰੇ ਵੱਡੇ ਵੀਰ, ਸਾਰਿਆਂ ਨਾਲ ਫਤਿਹ ਦੀ ਸਾਂਝ ਪਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਵੀਰ ਨੇ ਦੱਸਿਆ, ਮੇਰੇ ਵੀ ਨਾਨਕੇ ਇਸ ਪਿੰਡ ਨੇ ਤੇ ਮੈਂ ਇਸ ਪਿੰਡ ਨੂੰ ਇੱਕ ਰਾਜਨੀਤਿਕ ਪਿੰਡ ਹੀ ਹੁਣ ਤਾਂ ਮੰਨੂਗਾ ਕਿ ਜਿਨ੍ਹਾਂ ਦੀ ਧੀ ਐਡੇ ਵੱਡੇ ਅਹੁਦੇ ਤੇ ਪਹੁੰਚ ਗਈ, ਜਿਨ੍ਹਾਂ ਦਾ ਭਾਣਜਾ ਅੱਜ ਜ਼ਿਲ੍ਹੇ ਦਾ ਪ੍ਰਧਾਨ ਆ ਜੀ, ਤੇ ਉਹ ਪਿੰਡ ਮਾਣ ਮੱਤਾ ਮਹਿਸੂਸ ਕਰਦਾ ਹੋਊਗਾ, ਕਿਉਂਕਿ ਬਹੁਤ ਮਾਣ ਵਾਲੀ ਗੱਲ ਹੈ। ਤੇ ਇਸ ਪਿੰਡ ਨਾਲ ਮੇਰੀ ਬੜੀ ਸਾਂਝ ਆ। ਇੱਥੇ ਮੈਂ ਬੜੇ ਆਪਦੇ ਨਾਨਕੇ ਦੇ ਬੜੇ ਟਾਈਮ ਗੁਜ਼ਾਰਿਆ ਵਾ, ਛੁੱਟੀਆਂ ਦੇ ਵਿੱਚ ਅਸੀਂ ਅਕਸਰ ਆ ਕੇ ਮੈਂ ਇੱਥੇ ਰਹਿੰਦਾ ਰਿਹਾ ਵਾਂ ਤੇ ਬੜਾ ਪਿਆਰ ਆ ਇਸ ਪਿੰਡ ਨਾਲ ਮੇਰਾ। ਪਰ ਗੱਲ ਇਹ ਆ ਵੀ ਹੁਣ ਗੱਲ ਕਰਦੇ ਸੀ, ਜਿਵੇਂ ਜਪਿਸ਼ ਗੱਲ ਕਰਦਾ ਸੀਗਾ ਵੀ ਆਪਣੇ ਯੂਥ ਦੀ, ਤਾਂ ਯੂਥ ਜਿਹੜਾ ਹੁੰਦਾ ਨਾ ਉਹ Punjab ਦੀ ਰੀੜ੍ਹ ਦੀ ਹੱਡੀ ਆ। ਤੇ ਜੇ ਮੰਨੀਏ ਤੇ ਸਰਕਾਰਾਂ ਵੀ ਇਹੀ ਮੰਨ ਕੇ ਚੱਲਦੀਆਂ ਨੇ ਵੀ ਜੋ ਯੂਥ ਆ ਇਹ ਹਰੇਕ ਸਰਕਾਰ ਦੀ ਰੀੜ੍ਹ ਦੀ ਹੱਡੀ ਹੁੰਦਾ ਹੈ। ਮੈਂ ਇੱਥੇ ਆਏ ਸਰਪੰਚ ਸਾਹਿਬ ਦਾ ਵੀ ਬਹੁਤ ਧੰਨਵਾਦ ਕਰਦਾ, ਜਿਹੜੇ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਆਏ ਨੇ, ਤੇ ਆਏ ਦਾ ਜੀ ਆਇਆਂ ਕਹਿਣਾ, welcome ਕਰਦਾ।
ਤੇ ਮੈਂ ਗੱਲ ਕਰਦਾ ਸੀ ਵੀ ਯੂਥ ਜਿਹੜਾ ਹੁੰਦਾ ਨਾ, ਹਰੇਕ ਪਾਰਟੀ ਦੀ ਰੀੜ੍ਹ ਦੀ ਹੱਡੀ ਹੁੰਦਾ। ਕਿਸੇ ਨੇ ਪਹਿਲਾਂ ਸਰਕਾਰ ਨੇ ਯੂਥ ਬਾਰੇ ਸੋਚਿਆ ਕਿ ਨਹੀਂ ਸੋਚਿਆ, ਪਰ ਆਮ ਆਦਮੀ ਪਾਰਟੀ ਨੇ ਹਮੇਸ਼ਾ ਹੀ ਯੂਥ ਨੂੰ ਮੂਹਰੇ ਅੱਗੇ ਰੱਖ ਕੇ ਕੰਮ ਕੀਤਾ, ਕਿਉਂਕਿ ਉਹਨਾਂ ਨੂੰ ਪਤਾ ਵੀ ਯੂਥ ਹੀ Punjab ਨੂੰ ਸੰਭਾਲੂਗਾ, Punjab ਨੂੰ ਚਲਾਊਗਾ। ਇਸ ਲਈ ਸਭ ਤੋਂ ਪਹਿਲਾਂ ਸਾਡੀ ਜਿਹੜਾ ਪਲਾਨ ਬਣਿਆ ਵੀ ਆਪਾਂ ਹਰੇਕ ਪਿੰਡ ਦੇ ਵਿੱਚ ਗਰਾਊਂਡ ਹੋਣਾ ਚਾਹੀਦਾ। ਉਸ ਦਾ ਕਾਰਨ ਕੀ ਆ? ਅੱਜ ਦੀ ਘੜੀ ਜਿਹੜਾ ਨਵਾਂ ਯੂਥ ਆ, ਮੁੰਡੇ ਨੇ, ਉਹ ਮੋਬਾਈਲਾਂ ਨੂੰ, ਜਿਹਨੂੰ ਅਸੀਂ ਮਿੱਠਾ ਕੋਹੜ ਕਹਿ ਦਈਏ, ਉਹ ਸਾਨੂੰ ਚੁੰਬੜ ਚੁੱਕਿਆ ਵਾ। ਜਵਾਕ ਮੋਬਾਈਲਾਂ ਤੇ ਲੱਗ ਗਏ ਨੇ, ਜਾਂ ਸਭ ਤੋਂ ਵੱਡਾ ਕੋਹੜ ਆ ਜਿਹੜਾ ਉਹ ਨਸ਼ੇ ਦਾ। ਸਾਰਾ ਹੀ ਯੂਥ ਨਸ਼ੇ ਵੱਲ ਨੂੰ ਜਾਂਦਾ ਤੁਰਿਆ ਜਾਂ ਬਾਹਰ ਨੂੰ ਭੱਜਿਆ ਜਾਂਦਾ ਵਾ। ਸਰਕਾਰ ਨੇ ਸੋਚਿਆ ਜੇ ਅਸੀਂ ਆਪਣੇ Punjab ਨੂੰ ਬਚਾਉਣਾ ਤਾਂ ਇੱਥੇ ਇੱਕ ਵਧੀਆ ਗਰਾਊਂਡ ਦੇਣੇ ਪੈਣਗੇ। ਸੋ ਇਹ ਸਕੀਮ ਲੈ ਕੇ ਚੱਲੀ ਆ ਸਰਕਾਰ। ਹੁਣ ਹਰੇਕ ਪਿੰਡ, Punjab ਦੇ ਹਰੇਕ ਪਿੰਡ ਵਿੱਚ ਤਕਰੀਬਨ ਗਰਾਊਂਡ ਬਣਾਏ ਜਾਣਗੇ, ਬਹੁਤ ਹੀ ਸ਼ਾਨਦਾਰ ਗਰਾਊਂਡ ਹੋਣਗੇ ਤੇ ਬਾਕੀ ਉੱਥੇ ਕੋਚ ਦੀ ਸੁਵਿਧਾ ਕਰਾਈ ਜਾਊਗੀ, ਤਾਂ ਜੋ ਜੋ ਬੱਚਾ ਜਿਹੜੀ ਗੇਮ ਖੇਡਣਾ ਚਾਹੁੰਦਾ ਵਾ। ਜਿਵੇਂ ਅਸੀਂ ਦੇਖਿਆ ਵਾ, ਅੱਜ ਦੀ ਜੇ ਘੜੀ ਦੇਖਿਆ ਜਾਵੇ Punjab ਬਾਕੀ ਸਟੇਟਾਂ ਨਾਲੋਂ ਸਭ ਤੋਂ ਮੂਹਰੇ ਆ, ਕਿਉਂਕਿ ਇਸ ਦੇ ਜੰਮੇ ਪਲੇ ਜਵਾਕ ਅੱਜ 4 ਗੇਮਾਂ ਦੇ ਕਪਤਾਨ ਨੇ। 4 ਗੇਮਾਂ ਭਾਰਤ ਦੀਆਂ ਜੋ 4 ਮਸ਼ਹੂਰ ਗੇਮਾਂ ਨੇ, ਉਹਨਾਂ ਦੇ ਕਪਤਾਨ ਨੇ। ਤਾਂ Punjab ਇੱਕ ਇਹੋ ਜਿਹਾ ਖੂਨ ਆ Punjab ਦੇ ਨੌਜਵਾਨਾਂ ਦੇ ਵਿੱਚ, ਜੋ ਜਿੱਥੇ ਹੱਥ ਪਾਉਂਦੇ ਨੇ ਸਭ ਤੋਂ ਅੱਗੇ ਨਿਕਲ ਜਾਂਦੇ ਨੇ। ਸੋ ਸਰਕਾਰ ਨੇ ਸੋਚਿਆ ਜੇ ਅਸੀਂ ਆਪਣੇ ਇਸ ਬਲੱਡ ਨੂੰ ਬਚਾਉਣਾ, ਆਪਣੇ ਖੂਨ ਨੂੰ ਬਚਾਉਣਾ ਵਾ, ਤਾਂ ਇੱਕੋ ਇੱਕ ਰਾਹ ਵਾ ਵੀ ਆਪਾਂ ਵਧੀਆ ਗਰਾਊਂਡ ਬਣਾਈਏ ਤੇ ਯੂਥ ਦੀ ਬਾਂਹ ਫੜੀਏ, ਯੂਥ ਨੂੰ ਵੱਧ ਤੋਂ ਵੱਧ ਕੰਮ ਦੇ ਕੇ ਆਪਾਂ ਆਪਣੇ ਯੂਥ ਨੂੰ ਉੱਪਰ ਚੱਕੀਏ। ਆਉਣ ਵਾਲੀਆਂ ਹੋਰ ਵੀ ਜਿੰਨੀਆਂ ਸਰਕਾਰ ਦੀਆਂ ਸਕੀਮਾਂ ਨੇ, ਉਹਦੇ ਵਿੱਚ ਯੂਥ ਅੱਗੇ ਹੋਊਗਾ, ਯੂਥ ਮੋਢੀ ਹੋਊਗਾ, ਮੂਹਰੇ ਹੋ ਕੇ ਕੰਮ ਕਰੂਗਾ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਇਸ ਪਿੰਡ ਵਾਸੀਆਂ ਨੂੰ ਵੀ ਤੁਸੀਂ ਜਿੰਨਾ ਵੀ ਤੁਸੀਂ ਯੂਥ ਬੈਠੇ ਹੋ, ਤੁਸੀਂ ਵੱਧ ਚੜ੍ਹ ਕੇ ਇੱਕ ਤਾਂ ਰਾਜਨੀਤੀ ਵਿੱਚ ਆਓ, ਦੂਜਾ ਤੁਸੀਂ ਵੱਧ ਤੋਂ ਵੱਧ ਆਪਣਾ ਯੋਗਦਾਨ ਇਸ ਪਾਰਟੀ ਦੇ ਨਾਲ ਜੁੜ ਕੇ ਪਾਓ, ਤਾਂ ਜੋ ਆਪਾਂ ਆਪਣੇ ਯੂਥ ਨੂੰ ਹੋਰ ਉੱਪਰ ਚੱਕੀਏ। ਸੋ ਸਾਰੇ ਇੱਕ ਦੂਜੇ ਨਾਲ ਰਲ ਕੇ ਚੱਲੀਏ, ਮੋਢੇ ਨਾਲ ਮੋਢਾ ਜੋੜ ਕੇ ਚੱਲੀਏ। ਕੰਮ ਜਿਵੇਂ ਆਪਾਂ ਕੰਮਾਂ ਦੀ ਗੱਲ ਕਰੀਏ ਤਾਂ ਕੰਮ ਪਾਰਟੀ ਨੇ ਬਹੁਤ ਕਰੇ ਨੇ। ਆਪਾਂ ਰਾਜਨੀਤੀ ਦੀਆਂ ਗੱਲਾਂ ਬਾਹਲੀਆਂ ਨਾ ਕਰੀਏ ਬਿਨਾਂ, ਕੰਮ ਤੁਹਾਨੂੰ ਵੀ ਪਤਾ ਵੀ ਜੋ ਵੀਰ ਦੱਸ ਕੇ ਗਿਆ ਵਾ ਵੀ ਜੋ ਅੱਜ ਕਿਸਾਨਾਂ ਦੇ ਹਾਲਾਤ ਨੇ ਕਿੰਨੇ ਵਧੀਆ ਨੇ, ਜੋ ਪਹਿਲਾਂ ਸੀ ਕਿਸਾਨਾਂ ਦੇ ਹਾਲਾਤ ਉਹ ਸਾਨੂੰ ਵੀ ਪਤਾ ਵੀ ਕਿਵੇਂ ਅਸੀਂ ਧਰਨੇ ਲਾਉਂਦੇ ਹੁੰਦੇ ਸੀ ਬਿਜਲੀ ਦੀ ਖਾਤਰ, ਅੱਜ ਅਸੀਂ ਕਿਹੜੀ ਸਥਿਤੀ ਤੇ ਬੈਠੇ ਆ, ਸਾਨੂੰ ਜਾ ਕੇ ਬਟਨ ਦੱਬਣ ਦੀ ਲੋੜ ਆ, ਦਿਨੇ ਦਿਨੇ ਲਾਈਟ ਆਉਂਦੀ ਆ। ਸੋ ਹੋਰ ਵੀ ਕੰਮ ਨੇ, ਨੌਕਰੀਆਂ ਵਾਲੇ ਬਹੁਤ ਕੰਮ ਸਰਕਾਰ ਨੇ ਕਰੇ ਨੇ। ਇਹ ਜਿਹੜੀ ਸਰਕਾਰ ਆਈ ਹੈ, ਇਹ ਆਮ ਲੋਕਾਂ ਦੀ ਸਰਕਾਰ ਆਈ ਆ, ਆਮ ਆਦਮੀ ਪਾਰਟੀ ਹੋਈ ਨਹੀਂ ਇਹਦਾ ਨਾਮ ਪਿਆ, ਆਮ ਲੋਕਾਂ ਚੋਂ ਬਣੇ ਹੋਏ ਲੋਕਾਂ ਦੀ ਸਰਕਾਰ ਆ, ਆਮ ਘਰਾਂ ਚੋਂ ਜੰਮਿਆ ਹੋਇਆ। ਮੈਂ ਵੀ ਆਮ ਘਰ ਦਾ ਹੀ ਮੁੰਡਾ ਵਾਂ, ਰਾਜਨੀਤਿਕ ਸਾਡਾ ਕੋਈ ਪਿਛੋਕੜ ਨਹੀਂ ਹੈਗਾ। ਸਿਰਫ ਇੱਕ ਚਿੰਗਾਰੀ ਸੀ, ਇੱਕ ਚਾਹ ਸੀ ਵੀ Punjab ਨੂੰ ਇੱਕ ਰਾਹ ਤੇ ਸਿੱਧੇ ਤੇ ਲੈ ਕੇ ਜਾਣਾ। ਉਹ ਚਿੰਗਾਰੀ ਨੇ ਕੰਮ ਕੀਤਾ ਤੇ ਪਾਰਟੀ ਨੇ ਮੈਨੂੰ ਦੇਖਿਆ ਮੇਰੇ ਵਿੱਚ ਵੀ ਜਜ਼ਬਾ ਵਾ ਮੁੰਡਾ ਕੰਮ ਕਰਨ ਵਾਲਾ, ਤੇ ਅੱਜ ਮੈਨੂੰ ਚੱਕ ਕੇ ਜ਼ਿਲ੍ਹਾ ਪ੍ਰਧਾਨ ਲਾ ਦਿੱਤਾ। ਸੋ ਕਦਰ ਕਰਦੀ ਆ ਪਾਰਟੀ। ਮੈਂ ਤੁਹਾਨੂੰ ਵੀ ਬੇਨਤੀ ਕਰੂੰਗਾ, ਤੁਸੀਂ ਵੀ ਵੱਧ ਚੜ੍ਹ ਕੇ ਮੂਹਰੇ ਆਓ, ਸਾਰੇ ਕੋਸ਼ਿਸ਼ ਕਰੀਏ ਆਪਾਂ ਆਪਣੇ Punjab ਨੂੰ ਰੰਗਲਾ Punjab ਬਣਾਈਏ। ਸੋ ਮੈਂ ਇੰਨੀਆਂ ਬੇਨਤੀਆਂ ਕਰਦਾ ਕਿ ਬੇਨਤੀ ਮੈਂ ਪਰਮਿੰਦਰ ਵੀਰ ਨੂੰ ਕਰੂੰਗਾ, ਮਾਲਵਾ ਜ਼ੋਨ ਸੈਂਟਰ ਤੋਂ ਪ੍ਰਧਾਨ ਨੇ ਸਾਡੇ ਤੇ ਮੇਰੇ ਨਾਲ ਆਏ ਨੇ ਮੇਰੇ ਨਾਨਕੇ, ਤੇ ਮੈਂ ਇਹਨਾਂ ਨੂੰ ਪਹਿਲੇ ਹੀ ਰਾਹ 'ਚ ਇਹਨਾਂ ਨੂੰ ਕਾਫੀ ਗੱਲਾਂ ਕਰਦਾ ਆਇਆ ਵਾਂ ਆਪਣੇ ਪਿੰਡ ਦੀਆਂ। ਸੋ ਤੁਹਾਡੇ ਲਈ ਵੀ ਬਹੁਤ ਮਾਣ ਦੀ ਗੱਲ ਆ ਵੀ ਤੁਹਾਡਾ ਪਿੰਡ ਦੇ ਵਿੱਚੋਂ MLA ਨੇ ਜਨਮ ਲਿਆ ਵਾ। ਸੋ ਅੱਗੇ ਵੀ ਉਹ ਤਰੱਕੀ ਕਰਨ। ਮੈਂ ਕਹਿੰਦਾ ਹੁਣ ਸਾਡੀ ਉਮੀਦ ਆ ਵੀ ਸਾਡੀ ਭੈਣ, ਸਾਡੀ ਮੇਰੀ ਮਾਸੀ ਜੀ ਲੱਗਦੇ ਨੇ, ਉਹ ਮੰਤਰੀ ਬਣ ਕੇ ਤੁਹਾਡੇ ਪਿੰਡ ਵਿੱਚ ਆਉਣ ਕਿਸੇ ਦਿਨ। ਸੋ ਮਹਾਰਾਜ ਕਿਰਪਾ ਕਰਨ ਤੇ ਮੈਂ ਵੀਰ ਨੂੰ ਬੇਨਤੀ ਕਰਦਾ ਵੀ ਦੋ ਸ਼ਬਦ ਉਹ ਵੀ ਤੁਹਾਨੂੰ ਕਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਤਿਕਾਰਯੋਗ ਸਰਪੰਚ ਸਾਹਿਬ, MLA ਸਾਹਿਬ ਦੇ ਬੇਟੇ ਜਫੀਜੋਤ ਜੀ, ਜ਼ਿਲ੍ਹਾ ਦਿਹਾਤੀ ਦੇ ਪ੍ਰਧਾਨ ਸੁਖਵਿੰਦਰ ਸੋਨੀ ਜੀ, ਦਰਜਾ ਬਰਦਰਜਾ ਅਹੁਦੇਦਾਰ ਸਾਹਿਬਾਨ, ਪਿੰਡ ਦੇ ਵਸਨੀਕ ਸਾਹਿਬਾਨ, ਲੀਡਰ ਸਾਹਿਬਾਨ, ਵੀਰੋ ਭੈਣੋ ਮਾਤਾਓ, ਰਲ ਕੇ ਫਤਿਹ ਦੀ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਦੋਸਤੋ, 2022 ਦੇ ਵਿੱਚ ਆਪਾਂ ਸਾਰਿਆਂ ਨੇ ਰਲ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਂਦੀ ਹੈ। ਜਦੋਂ 2022 ਦੇ ਵਿੱਚ ਸਰਕਾਰ ਆਈ, ਮਾਨ ਸਾਹਿਬ ਨੇ ਕੁਰਸੀ ਤੇ ਬੈਠਦੇ ਹੀ ਆਪਣਾ ਜਿਹੜਾ ਹਰਾ ਪੈਨ ਪਹਿਲਾਂ ਸਭ ਤੋਂ ਪਹਿਲਾਂ ਨੌਜਵਾਨਾਂ ਲਈ ਚਲਾਇਆ। ਉਦੋਂ 27,000 ਸਰਕਾਰੀ ਪੋਸਟਾਂ ਜਿਹੜੀਆਂ ਸੀ ਨੌਜਵਾਨਾਂ ਦੇ ਲਈ ਕੱਢੀਆਂ। ਅੱਜ ਤੱਕ ਤਕਰੀਬਨ 58,000 ਸਰਕਾਰੀ ਪੋਸਟਾਂ ਨੇ ਜਿਹੜੀਆਂ ਆਪਣੇ ਨੌਜਵਾਨਾਂ ਨੂੰ ਮਿਲ ਚੁੱਕੀਆਂ, ਜਿਹਦੇ ਵਿੱਚ ਸਿੰਗਲ 1 ਰੁਪਈਆ ਨਹੀਂ ਲੱਗਾ, ਨਾ ਕੋਈ ਸਿਫਾਰਿਸ਼ ਲੱਗੀ ਆ। ਦੂਸਰੀ ਗੱਲ ਕਰੀਏ, ਜਿਹੜਾ Punjab ਦੇ ਵਿੱਚ ਜਿਹੜਾ ਕੋਹੜ ਸੀਗਾ ਨਸ਼ੇ ਦਾ, ਇੰਡੀਆ ਦੇ ਵਿੱਚ ਪਹਿਲੀ ਇੱਦਾਂ ਦੀ ਪਾਰਟੀ ਆ ਜਿਨੇ ਨਸ਼ਿਆਂ ਦੇ ਖਿਲਾਫ ਇੱਕ ਵਿੰਗ ਖੜਾ ਕਰਤਾ। ਪ੍ਰਸ਼ਾਸਨ ਆਪਣਾ ਜਿਹੜਾ ਵਿੰਗ ਆ, ਜ਼ਿਲ੍ਹਾ ਲੈਵਲ ਤੇ ਲਾ ਲਓ, ਹਲਕਾ ਲੈਵਲ ਤੇ ਲਾ ਲਓ ਜਾਂ ਪਿੰਡਾਂ ਲੈਵਲ ਤੇ ਲਾ ਲਓ, ਸਾਰੀਆਂ ਟੀਮਾਂ ਬਣ ਕੇ ਨਸ਼ੇ ਦੇ ਖਿਲਾਫ ਜੰਗ ਦੇ ਵਿੱਚ ਲੱਗੀਆਂ ਹੋਈਆਂ। ਹਜ਼ਾਰਾਂ ਜਿਹੜੇ ਬੰਦੇ ਨੇ ਸਲਾਖਾਂ ਦੇ ਪਿੱਛੇ ਭੇਜਤੇ ਤੇ ਹਜ਼ਾਰਾਂ ਕਿਲੋ ਜਿਹੜਾ ਰਿਕਵਰੀ ਹੋ ਚੁੱਕੀ ਆ। ਚਲੋ ਅਜੇ ਥੋੜ੍ਹੀਆਂ ਬਹੁਤੀਆਂ ਕਮੀਆਂ ਹੈਗੀਆਂ, ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵੀ ਪੂਰੀਆਂ ਹੋ ਜਾਣਗੀਆਂ, ਕਿਉਂਕਿ ਐਡੇ ਜਿਹੜਾ ਸਮੇਂ ਦਾ ਜਿਹੜਾ ਕੋਹੜ ਆ ਉਹਨੂੰ ਕੱਢਣਾ ਬੜਾ ਔਖਾ। ਹੌਲੀ ਹੌਲੀ ਜਿਹੜੀਆਂ ਸਾਡੀਆਂ ਟੀਮਾਂ ਨੇ ਉਹ ਲੱਗੀਆਂ ਹੋਈਆਂ ਨੇ। ਉਸ ਤੋਂ ਬਾਅਦ ਬਾਈ ਜੀ ਗੱਲ ਕਰੀਏ ਨੌਜਵਾਨਾਂ ਦੀ, ਨੌਜਵਾਨਾਂ ਨੂੰ ਜੇ ਨਸ਼ੇ ਤੋਂ ਦੂਰ ਕਰਨਾ ਤੇ ਉਹਨਾਂ ਨੂੰ ਕੋਈ ਨਾ ਕੋਈ ਰੋਜ਼ਗਾਰ ਵੀ ਦੇਣਾ ਪੈਣਾ। 58,000 ਸਰਕਾਰੀ ਨੌਕਰੀਆਂ ਦੇਤੀਆਂ। ਖੇਡਣ ਲਈ ਗਰਾਊਂਡ ਆ ਜਿਹੜੇ 3100 ਜਿਹੜੇ ਗਰਾਊਂਡ ਆ Punjab ਦੇ ਵਿੱਚ ਜਿਹੜੇ ਬਣਨੇ ਸਟਾਰਟ ਹੋ ਗਏ ਨੇ। ਇੱਥੇ ਵੀ ਤਕਰੀਬਨ ਮੈਨੂੰ ਲੱਗਦਾ 30-35 ਗਰਾਊਂਡ ਨੇ ਇਸ ਹਲਕੇ ਦੇ ਵਿੱਚ ਆਏ ਨੇ ਜਿਹੜੇ ਬਣਦੇ ਪਏ ਨੇ। ਉਸ ਤੋਂ ਬਾਅਦ ਗਰਾਊਂਡ ਬਣ ਗਏ, ਗਰਾਊਂਡਾਂ ਦੇ ਵਿੱਚ ਖੇਡਣ ਲਈ ਜਿਹੜੇ ਨੌਜਵਾਨ ਉਹਨਾਂ ਦੇ ਕਲੱਬ ਰਜਿਸਟਰਡ ਕਰਵਾਏ ਜਾ ਰਹੇ ਨੇ। ਜਨਵਰੀ ਤੇ ਫਰਵਰੀ ਦੇ ਵਿੱਚ ਉਹਨਾਂ ਨੂੰ ਕਿੱਟਾਂ ਵੀ ਆਉਣੀਆਂ ਸਟਾਰਟ ਹੋ ਜਾਣੀਆਂ। ਤੇ ਉਹਨਾਂ ਪਿੰਡਾਂ ਦੇ ਵਿੱਚ ਜਿਹੜੇ ਨੌਜਵਾਨ ਨੇ ਜਿਹੜੇ ਖੇਡਾਂ 'ਚ ਪਹਿਲਾਂ ਵੀ ਨੈਸ਼ਨਲ ਲੈਵਲ ਤੇ, ਡਿਸਟ੍ਰਿਕਟ ਲੈਵਲ ਤੇ ਜਾਂ ਵਾਰਡ ਲੈਵਲ ਤੇ ਕਿਤੇ ਖੇਡ ਚੁੱਕੇ ਨੇ, ਉਹਨਾਂ ਨੂੰ ਅਪਾਇੰਟ ਕਰਕੇ, ਪਿੰਡ ਲੈਵਲ ਤੇ ਅਪਾਇੰਟ ਕਰਕੇ ਸਰਕਾਰ ਨੇ ਉਹਨਾਂ ਨੂੰ ਅਪਾਇੰਟ ਕਰਨਾ। ਉਹ ਪਿੰਡ ਦੇ ਜਿਹੜੇ ਗਰਾਊਂਡ ਦੇ ਵਿੱਚ ਪਲੇਅਰ ਦਾ ਜਿਹੜਾ ਰੋਲ ਅਦਾ ਕਰਨਗੇ ਤੇ ਜਿਹੜੇ ਪਿੰਡਾਂ ਦੇ ਨੌਜਵਾਨ ਉੱਥੇ ਖੇਡਣ ਆਉਣਗੇ, ਉਹਨਾਂ ਨੂੰ ਟ੍ਰੇਨਿੰਗ ਦੇਣਗੇ। ਸੋ ਦੋਸਤੋ, ਆਪਾਂ ਨੂੰ ਸਰਕਾਰ ਨੇ ਜਿਹੜੇ ਵਾਅਦੇ ਕੀਤੇ ਸੀ, 600 ਯੂਨਿਟ ਮਾਫ ਦਾ ਕੀਤਾ ਸੀ। ਪਹਿਲੀਆਂ ਸਰਕਾਰਾਂ ਕੀ ਕਰਦੀਆਂ ਸੀ? ਉਹ ਧਰਮ ਦੇਖ ਕੇ, ਜਾਤ ਦੇਖ ਕੇ ਉਹਨਾਂ ਨੂੰ ਫੈਸਿਲਿਟੀਆਂ ਦਿੰਦੀਆਂ, ਪਰ ਆਪਣੀ ਸਰਕਾਰ ਪਹਿਲੀ ਦਿਨ ਹੀ ਸਰਕਾਰ ਆ, ਕਿਸੇ ਦੀ ਉਹਨੇ ਜਾਤ ਨਹੀਂ ਪੁੱਛੀ, ਕਾਸਟ ਨਹੀਂ ਪੁੱਛੀ, ਸਭ ਨੂੰ ਇੱਕ ਸਮਾਨ ਮੰਨ ਕੇ ਜਿਹੜੀਆਂ ਸਰਕਾਰ ਦੀਆਂ ਪਾਲਿਸੀਆਂ ਨੇ ਉਹਨਾਂ ਤੱਕ ਪਹੁੰਚੀਆਂ ਨੇ। 600 ਯੂਨਿਟ ਮਾਫ ਹੋ ਗਈ, ਸਕੂਲ ਜਿਹੜੇ ਸਕੂਲ ਆਫ ਐਮੀਨੈਂਸ ਨੇ ਉਹ ਬਣਨੇ ਸਟਾਰਟ ਹੋ ਗਏ। ਤੇ ਅੱਜ ਹੁਣ ਅਗਲੇ ਮਹੀਨੇ ਦੇ ਵਿੱਚ ਹਰ ਇੱਕ ਪਰਿਵਾਰ ਨੂੰ ਬਿਨਾਂ ਜਾਤ ਪਾਤ ਤੋਂ 10 ਲੱਖ ਦਾ ਜਿਹੜਾ ਮੈਡੀਕਲ ਬੀਮਾ ਵਾ, ਉਹ ਵੀ ਮਿਲਣਾ ਸਟਾਰਟ ਹੋ ਜਾਣਾ। ਦੋਸਤੋ, ਕੰਮਾਂ ਦੀ ਕੋਈ ਕਮੀ ਨਹੀਂ। 4 ਸਾਲ ਤਾਂ ਆਪਾਂ ਜਿਹੜੇ ਪੁਰਾਣੇ ਜਿਹੜੇ ਅਫਸਰ ਲੱਗੇ, ਉਹਨਾਂ ਨੂੰ ਸਮਝਣ ਦੇ ਵਿੱਚ ਹੀ ਸਮਾਂ ਕੱਢਤਾ। ਹੁਣ ਜਿਹੜੇ ਅਫਸਰ ਨੇ 80 ਤੋਂ 90% ਜਿਹੜੇ ਅਫਸਰ ਆ ਵੀ ਲੋਕਾਂ ਦੇ ਕੰਮ ਵੀ ਹੋਣ ਲੱਗ ਪਏ। ਨਾਰਮਲ ਲੋਕਾਂ 'ਚ ਗੱਲ ਹੁੰਦੀ, ਬਾਈ ਜੀ ਸਰਕਾਰ ਨੇ ਆਹ ਕੰਮ ਅਸੀਂ ਸੀਗਾ, ਆਹ ਵੀ ਕੰਮ ਸਾਡਾ ਹੋਇਆ, ਆਹ ਵੀ ਹੋਇਆ। ਇੱਕ ਚੀਜ਼ ਆਪਾਂ ਬਾਈ ਜੀ ਹੋਰ ਕਰੀਏ ਕਿ ਜਿਹੜੀ ਆਪਣੇ 'ਚ ਥੋੜ੍ਹੀ ਜਿਹੀ ਮੈਂ ਵੀ ਮੰਨਦਾ ਵੀ ਮੇਰੇ 'ਚ ਸ਼ਾਇਦ ਕਮੀ ਹੋਊਗੀ। ਜਦੋਂ ਆਪਾਂ ਕਿਤੇ ਖੜ੍ਹਦੇ ਹਾਂ, ਸਰਕਾਰ ਦੀਆਂ ਜਿਹੜੀਆਂ ਪਾਲਿਸੀਆਂ ਨੇ ਉਹਨਾਂ ਦਾ ਨਾਰਮਲ ਆਪਾਂ ਗੱਲਬਾਤ ਕਰਿਆ ਕਰੀਏ, ਪ੍ਰਚਾਰ ਕਰਿਆ ਕਰੀਏ। ਜੇ ਆਪਣੇ 10 ਕੰਮ ਹੁੰਦੇ ਵੀ ਇੱਕ ਅੱਧਾ ਕਿਤੇ ਕੰਮ ਕਿਤੇ ਰੁਕ ਜਾਂਦਾ, ਆਪਾਂ ਉੱਤੇ ਗੱਲ ਕਰ ਦਿੰਦੇ ਵੀ ਬਾਈ ਜੀ ਮੇਰਾ ਕੰਮ ਹੀ ਨਹੀਂ ਹੋਇਆ। ਉਹ ਜਿਹੜੀ ਨੈਗੇਟਿਵਿਟੀ ਆ, ਉਹਨੂੰ ਨੈਗੇਟਿਵਿਟੀ ਨੂੰ ਦੂਰ ਕਰਕੇ ਪੋਜ਼ਿਟਿਵਿਟੀ ਦੇ ਵਿੱਚ ਕਨਵਰਟ ਕਰੀਏ ਤੇ ਜਿਹੜਾ ਇੱਕ ਸਾਲ ਆਪਣੇ ਕੋਲ ਰਹਿ ਗਿਆ, ਲੋਕਾਂ ਨੂੰ ਨਾਲ ਜੋੜੀਏ, ਤਕੜੇ ਹੋ ਕੇ ਕੰਮ ਕਰੀਏ, ਐਮਐਲਏ ਸਾਹਿਬ ਦੇ ਕੋਲ ਜਾ ਕੇ ਉਹਨਾਂ ਤੋਂ ਕੰਮ ਕਰਵਾਈਏ। ਇੱਕ ਸਾਲ ਆਪਾਂ ਨੂੰ ਮਿਹਨਤ ਦੀ ਬਹੁਤ ਲੋੜ ਆ, ਕਿਉਂਕਿ 2022 ਦੇ ਵਿੱਚ ਆਪਾਂ 92 ਸੀਟਾਂ ਲੈ ਗਏ ਸੀ। ਅਕਾਲੀ ਦਲ ਤੇ ਕਾਂਗਰਸ ਉਹਨਾਂ ਦਾ ਇੱਕੋ ਮਕਸਦ ਆ ਕਿ ਇਸ ਪਾਰਟੀ ਦੀ ਸਰਕਾਰ 2027 ਚ ਆ ਜਾਣੀ ਤੇ ਆਪਾਂ ਝੂਠ ਦਾ ਜਿੰਨਾ ਪ੍ਰਚਾਰ ਕਰ ਸਕਦੇ ਹਾਂ ਆਪਾਂ ਪ੍ਰਚਾਰ ਕਰੀਏ। ਸੋ ਆਪਾਂ ਉਹ ਪ੍ਰਚਾਰ ਨੂੰ ਵੀ ਰੋਕੀਏ, ਤਕੜੇ ਹੋਈਏ, ਸਾਲ ਆਪਣਾ ਰਹਿ ਗਿਆ, ਤਕੜੇ ਹੋ ਕੇ ਲੋਕਾਂ ਦੇ ਕੰਮ ਕਰਾਈਏ, ਜਿਹੜੀਆਂ ਸਰਕਾਰ ਦੀਆਂ ਪਾਲਿਸੀਆਂ ਨੇ ਉਹਨਾਂ ਨੂੰ ਲੋਕਾਂ ਤੱਕ ਪਹੁੰਚਾਈਏ ਤੇ ਜੋ 2027 ਦੇ ਵਿੱਚ ਫਿਰ ਆਪਣੀ ਸਰਕਾਰ ਆਵੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਸਮਾਂ ਕੱਢਿਆ, ਸਮਾਂ ਕੱਢ ਕੇ ਇੱਥੇ ਆਏ ਹੋ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
Thank you bro. ਆਓ ਆਓ।
ਕਹਦੇ ਖੜ ਕੇ ਖੜ ਕੇ ਕਹਦੇ ਬਸ
ਕਰਦੇ ਕਰਦੇ।
ਖੜ ਕੇ ਕਹਦੇ ਨਗਰ ਦਾ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ,
ਇੰਨੀ ਗੱਲ ਹੈ। ਐਮਐਲਏ ਸਾਹਿਬ ਦਾ ਧੰਨਵਾਦ ਕਰਦੇ ਬਸ ਨਾ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਪਿੰਡ ਵਾਸੀਆਂ ਦਾ ਜਿਨ੍ਹਾਂ ਨੇ ਮੈਨੂੰ ਕੀਮਤੀ ਵੋਟ ਪਾ ਕੇ ਕਾਮਯਾਬ ਕੀਤਾ, ਉਹਨਾਂ ਦਾ ਤਹਿ ਦਿਲੋਂ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ।